ਪੰਜਾਬ ਵਿੱਚ ਲੁਟੇਰਿਆਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਆ, ਉਸ ਦੀ ਇਹ ਘਟਨਾ ਇੱਕ ਸਾਹਮਣੇ ਆਈ ਹੈ, ਜਿਸ ਦੀ ਫੁਟੇਜ ਤੁਹਾਨੂੰ ਵਿਖਾ ਰਿਹਾ। ਤਾਂ ਇਹ ਫੁਟੇਜ ਇਸ ਵੇਲੇ ਐਕਸਕਲੂਸਿਵ ਜਿਹੜੀ ਰੋਜ਼ਾਨਾ Spokesman ਕੋਲ ਆਈ ਹੈ, ਤੁਹਾਨੂੰ ਦਿਖਾ ਰਿਹਾ ਕਿ ਕਿੱਦਾਂ ਲੁਟੇਰਿਆਂ ਨੇ ਮਾਂ ਨੂੰ ਤੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇੱਕ ਮਾਂ ਜਿਹੜੀ ਹੈ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਲੈ ਕੇ ਆ ਰਹੀ ਸੀ, ਤਾਂ ਉਸ ਸਮੇਂ ਦੋ ਬਾਈਕ ਸਵਾਰ ਉਹਦਾ ਪਿੱਛਾ ਕਰਦੇ ਨੇ, ਆਉਂਦੇ ਨੇ ਤੇ ਆਹ ਦੇਖੋ ਕਿਸ ਤਰੀਕੇ ਨਾਲ ਉਸ ਮਾਂ ਦੇ ਗਲੋਂ ਸੋਨੇ ਦੀ ਚੇਨ ਖੋਹਣ ਦੀ ਇਸ ਲੁਟੇਰੇ ਨੇ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਹੈ ਜਿਹੜਾ ਔਰਤ ਦਾ ਐਕਟਿਵਾ ਗਿਰ ਜਾਂਦਾ ਹੈ, ਬੱਚੇ ਵੀ ਘਬਰਾ ਜਾਂਦੇ ਨੇ, ਬੱਚਿਆਂ ਵੱਲੋਂ ਵੀ ਰੌਲਾ ਪਾਇਆ ਜਾਂਦਾ ਹੈ, ਪਰ ਜਿਹੜੇ ਚੋਰ ਨੇ, ਲੁਟੇਰੇ ਨੇ, ਉਹ ਫਰਾਰ ਹੋ ਜਾਂਦੇ ਆ। ਇਸ ਵਿਚਕਾਰ ਤੁਸੀਂ ਵੇਖ ਸਕਦੇ ਹੋ ਵੀ ਗਲੀ ਦੇ ਲੋਕ ਵੀ ਹੈ ਜਿਹੜੇ ਬਾਹਰ ਆ ਜਾਂਦੇ ਆ। ਤਾਂ ਦੱਸ ਦਈਏ ਕਿ ਇਹ ਘਟਨਾ ਹੋਰ ਕਿਤੇ ਦੀ ਨਹੀਂ ਬਲਕਿ ਚੰਡੀਗੜ੍ਹ ਦੇ ਨਾਲ ਲੱਗਦੇ ਖਰੜ ਦੀ ਹੈ। ਜੀ ਹਾਂ, ਜੇਕਰ ਗੱਲ ਕਰੀਏ ਖਰੜ, ਜਿੱਥੇ ਕਿ ਇੱਕ ਵੱਡੀ ਆਬਾਦੀ ਹੈ ਜਿਹੜੀ ਵੱਸਦੀ ਹੈ, ਜਿੱਥੇ ਥਾਂ ਥਾਂ ਤੇ ਘਰ ਮੌਜੂਦ ਹੈ, ਤੁਸੀਂ ਵੇਖ ਸਕਦੇ ਹੋ ਕਿ ਛੋਟੀਆਂ ਗਲੀਆਂ, ਪਰ ਉੱਥੇ ਵੀ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੈ ਵੀ ਉਹਨਾਂ ਨੂੰ ਪਤਾ ਵੀ ਕੋਈ ਵੀ ਘਰ ਦਾ ਜੀ, ਕਿਸੇ ਵੀ ਘਰ ਦਾ ਜੀ ਬਾਹਰ ਆ ਕੇ ਉਹਨਾਂ ਨੂੰ ਰੋਕਣ ਤੱਕ ਦੀ ਕੋਸ਼ਿਸ਼ ਨਹੀਂ ਕਰੇਗਾ ਤੇ ਆਪਣੇ ਜਿਹੜੇ ਮਾੜੇ ਮਨਸੂਬੇ ਹੈ ਉਹ ਲੈ ਕੇ ਆਉਂਦੇ ਨੇ, ਉਹਨਾਂ ਨੂੰ ਅੰਜਾਮ ਦਿੰਦੇ ਆ ਤੇ ਫਰਾਰ ਹੋ ਜਾਂਦੇ। ਤਾਂ ਦੱਸ ਦਈਏ ਕਿ ਮੋਹਾਲੀ ਦੇ ਖਰੜ 'ਚ ਸਕੂਲ ਤੋਂ ਬੱਚਿਆਂ ਨੂੰ ਲਿਆਉਂਦੇ ਸਮੇਂ ਐਕਟਿਵਾ ਸਵਾਰ ਔਰਤ ਤੋਂ ਇਹ ਲੁੱਟ ਖੋਹ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਔਰਤ ਦੀ ਚੇਨ ਜਿਹੜੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਉਹ ਬਚ ਗਈ, ਕਿਸੇ ਤਰੀਕੇ ਨਾਲ ਔਰਤ ਨੇ ਆਪਣੀ ਜਿਹੜੀ ਸੋਨੇ ਦੀ ਚੇਨ ਸੀ ਉਸ ਨੂੰ ਬਚਾ ਲਿਆ, ਪਰ ਇਸ ਪੂਰੀ ਘਟਨਾ ਦੀ ਸੀਸੀਟੀਵੀ ਫੁਟੇਜ ਹੈ ਜਿਹੜੀ ਸਾਹਮਣੇ ਆ ਗਈ ਹੈ ਤੇ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਕਾਨੂੰਨ ਵਿਵਸਥਾ ਤੇ ਵੀ ਖੜਾ ਕਰਦੀ ਹੈ, ਜਿੱਥੇ ਪੰਜਾਬ ਪੁਲਿਸ ਦੀ ਜੇਕਰ ਅਸੀਂ ਗੱਲ ਕਰੀਏ ਤੇ ਵੱਡੇ ਲੈਵਲ ਤੇ ਕਾਸੋ ਆਪਰੇਸ਼ਨ ਚੱਲ ਰਿਹਾ। ਹੋਰ ਜੇਕਰ ਗੱਲ ਕਰੀਏ ਤਾਂ ਲੁੱਟ ਖੋਹ ਦੇ ਮਾਮਲਿਆਂ ਵਿੱਚ ਵੀ ਜਿਹੜੀ ਹੈ ਸਰਗਰਮ ਨਜ਼ਰ ਆਉਂਦੀ ਹੈ ਪੰਜਾਬ ਪੁਲਿਸ, ਪਰ ਕਿਤੇ ਨਾ ਕਿਤੇ ਹੌਸਲੇ ਜਿਹੜੇ ਨੇ ਲੁਟੇਰਿਆਂ ਦੇ ਇਸ ਕਦਰ ਬੁਲੰਦ ਆ ਵੀ ਉਹਨਾਂ ਨੂੰ ਪੁਲਿਸ ਦਾ ਕੋਈ ਖੌਫ ਹੀ ਨਹੀਂ ਬਚਿਆ। ਤਾਂ ਦੱਸ ਦਈਏ ਕਿ ਮੁਲਜ਼ਮ ਜਿਹੜੇ ਨੇ ਇਹ ਪੂਰੀ ਯੋਜਨਾ ਬਣਾ ਕੇ ਆਏ ਸੀ। ਤੁਹਾਨੂੰ ਦੋ ਤਸਵੀਰਾਂ ਵਿਖਾ ਰਿਹਾ ਵੀ ਕਿੱਦਾਂ ਐਕਟਿਵਾ ਤੇ ਸਵਾਰ ਹੋ ਕੇ ਮਹਿਲਾ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀ ਹੈ ਤੇ ਪਿੱਛਾ ਕਰਦੇ ਹੋਏ ਪਿੱਛੋਂ ਦੀ ਇਹ ਲੁਟੇਰੇ ਆ ਰਹੇ ਸੀਗੇ, ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ। ਤੇ ਇਹ ਘਟਨਾ ਦੱਸ ਦਈਏ ਕਿ ਸ਼ਨੀਵਾਰ ਨੂੰ ਦਿਨ ਦਿਹਾੜੇ ਵਾਪਰੀ ਹੈ। ਤਾਂ ਕੈਮਰੇ 'ਚ ਕੈਦ ਹੋਈ ਇਹ ਵੀਡੀਓ 'ਚ ਜਿਹੜੀ ਔਰਤ ਦਿਖ ਰਹੀ ਹੈ ਉਹ ਸੀਮਾ ਜੈਨ ਹੈ, ਉਹਨਾਂ ਦਾ ਨਾਂ ਸੀਮਾ ਜੈਨ ਦੱਸਿਆ ਜਾ ਰਿਹਾ ਹੈ, ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਦੁਪਹਿਰ ਕਰੀਬ 12:30 ਵਜੇ ਬੱਚਿਆਂ ਨਾਲ ਘਰੇ ਪਹੁੰਚੀ ਸੀਗੀ ਤੇ ਘਰੇ ਗਲੀ ਵਿਚਕਾਰ ਪਹੁੰਚ ਕੇ ਇੱਕ ਹੋਰ ਮਹਿਲਾ ਨਾਲ ਉਹ ਗੱਲਬਾਤ ਸ਼ੁਰੂ ਕਰ ਦਿੰਦੀ ਹੈ। ਉੱਥੇ ਹੀ ਤੁਸੀਂ ਵੇਖ ਸਕਦੇ ਹੋ ਬੱਚੇ ਵੀ ਹੈ ਜਿਹੜੇ ਉਹਨਾਂ ਦੇ ਮੋਢਿਆਂ ਤੇ ਸਕੂਲ ਦਾ ਬੈਗ ਟੰਗਿਆ ਹੋਇਆ ਹੈ। ਤਾਂ ਪਿੱਛੇ ਹੀ ਜਿਹੜੇ ਦੋ ਨੌਜਵਾਨ ਬਾਈਕ ਸਵਾਰ ਆਉਂਦੇ ਨੇ ਤਾਂ ਐਕਟਿਵਾ ਤੋਂ ਕੁਝ ਦੂਰੀ ਪਹਿਲਾਂ ਹੀ ਆਪਣੀ ਬਾਈਕ ਨੂੰ ਰੋਕ ਦਿੰਦੇ ਆ। ਇੱਕ ਨੌਜਵਾਨ, ਇੱਕ ਲੁਟੇਰਾ ਉੱਥੋਂ ਦੀ ਉਤਰਦਾ ਹੈ ਤੇ ਪਹਿਲਾਂ ਚੈਕਿੰਗ ਕਰਦਾ ਵੀ ਕੀ ਸੋਨੇ ਦੀ ਮੁੰਦਰੀ ਜਾਂ ਚੇਨ ਉਹਨੇ ਪਾਈ ਹੋਈ ਹੈ, ਗਾਹਾਂ ਜਾ ਕੇ ਫੇਰ ਪਿਛਾਂਹ ਆਉਂਦਾ ਤੇ ਸਿੱਧਾ ਚੇਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦਾ। ਉੱਥੇ ਹੀ ਦੂਜੇ ਪਾਸੇ ਜਿਹੜਾ ਦੂਜਾ ਲੁਟੇਰਾ ਉਹ ਬਾਈਕ ਨੂੰ ਪਹਿਲਾਂ ਹੀ ਜਿਹੜਾ ਘੁਮਾ ਕੇ ਖੜਦਾ ਤਾਂ ਜੋ ਭੱਜਣ ਵਿੱਚ ਆਸਾਨੀ ਹੋ ਸਕੇ। ਤੇ ਦੱਸ ਦਈਏ ਕਿ ਬਹੁਤ ਜਿਹੜਾ ਰਿਹਾਇਸ਼ੀ ਇਲਾਕਾ ਹੈ, ਬਹੁਤ ਆਬਾਦੀ ਇੱਥੇ ਵੱਸਦੀ ਹੈ। ਵਿਚਕਾਰ ਤੁਸੀਂ ਵੇਖ ਸਕਦੇ ਹੋ ਵੀ ਪਿੱਛੇ ਇੱਕ ਐਕਟਿਵਾ ਸਵਾਰ ਹੋਰ ਹੈ ਜਿਹੜਾ ਇੱਕ ਔਰਤ ਨਾਲ ਉਹ ਉਸੇ ਜਗ੍ਹਾ ਤੋਂ ਨਿਕਲ ਕੇ ਜਾਂਦਾ ਜਿੱਥੇ ਲੁੱਟ ਖੋਹ ਹੋਈ ਹੈ। ਲੋਕੀ ਵੀ ਬਾਹਰ ਆ ਜਾਂਦੇ ਪਰ ਇਹਨਾਂ ਲੁਟੇਰਿਆਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕਰਦਾ। ਜੀ ਹਾਂ, ਰੋਕਣ ਦੀ ਬਿਲਕੁਲ ਵੀ ਕੋਈ ਕੋਸ਼ਿਸ਼ ਨਹੀਂ ਕਰਦਾ। ਤੇ ਇਹ ਘਟਨਾ ਤੁਹਾਨੂੰ ਦੱਸ ਰਿਹਾ ਵੀ ਮੋਹਾਲੀ ਦੇ ਖਰੜ ਦੀ ਹੈ।
ਤਾਂ ਦੱਸ ਦਈਏ ਕਿ ਬੜਾ ਹੀ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਮੋਹਾਲੀ ਤੋਂ, ਜਿੱਥੇ ਮੋਹਾਲੀ ਦੇ ਖਰੜ ਵਿੱਚ ਲੁੱਟ ਖੋਹ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਭੋਲੇ ਭਾਲੇ ਬੱਚਿਆਂ ਨੂੰ ਵੀ ਇਹਨਾਂ ਲੁਟੇਰਿਆਂ ਨੇ ਨਹੀਂ ਛੱਡਿਆ ਹੈ। ਦੱਸ ਦੇ ਕਿ ਇਸ ਲੁੱਟ ਦੀ ਵਾਰਦਾਤ ਦੀ ਵੀਡੀਓ ਵੀ ਹੈ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ। ਤੁਹਾਨੂੰ ਦਿਖਾ ਰਹੇ ਹਾਂ ਸੀਸੀਟੀਵੀ ਫੁਟੇਜ, ਦੋ ਐਂਗਲਸ ਤੋਂ ਇਹ ਫੁਟੇਜ ਸਾਹਮਣੇ ਆਈ ਹੈ, ਜਿੱਥੇ ਪਤਾ ਲੱਗਦਾ ਵੀ ਕਿਵੇਂ ਇਹਨਾਂ ਲੁਟੇਰਿਆਂ ਨੇ ਪੂਰੇ ਵਿਉਂਤਬੰਦੀ ਬਣਾ ਕੇ ਜਿਹੜਾ ਪਰਿਵਾਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਦੱਸਦੇ ਇੱਕ ਮਾਂ ਵੱਲੋਂ ਜਿਹੜਾ ਆਪਣੇ ਬੱਚਿਆਂ ਨੂੰ ਲੈ ਕੇ ਸਕੂਲ ਤੋਂ ਵਾਪਸ ਆ ਰਹੀ ਸੀ, ਰਾਹ ਵਿਚਕਾਰ ਰੁਕਦੀ ਹੈ, ਇੱਕ ਮਹਿਲਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਉੱਥੇ ਹੀ ਦੋ ਬਾਈਕ ਸਵਾਰ ਜਿਹੜੇ ਲਗਾਤਾਰ ਇਹਨਾਂ ਦਾ ਪਿੱਛਾ ਕਰਦੇ ਹੈ, ਕੁਝ ਦੂਰ ਜਾ ਕੇ ਆਪਣੀ ਬਾਈਕ ਨੂੰ ਖੜਾ ਲੈਂਦੇ ਆ ਤੇ ਨਿਸ਼ਾਨਾ ਬਣਾ ਕੇ ਜਿਹੜਾ ਚੇਨ ਖੋਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਗਨੀਮਤ ਰਹਿੰਦੀ ਹੈ ਕਿ ਕਿਸੇ ਤਰੀਕੇ ਮਹਿਲਾ ਜਿਹੜੀ ਹੈ ਆਪਣੀ ਚੇਨ ਨੂੰ ਬਚਾ ਲੈਂਦੀ ਹੈ। ਸੋਨੇ ਦੀ ਚੇਨ ਜਿਹੜੇ ਆ ਲੁੱਟਣ ਆਏ ਸੀ, ਪਰ ਇਸ ਵਿਚਕਾਰ ਤੁਸੀਂ ਇਹ ਸੋਚੋ ਵੀ ਬੱਚਿਆਂ ਦੀ ਮਾਨਸਿਕ ਸਥਿਤੀ ਤੇ ਕੀ ਅਸਰ ਪਊਗਾ ਜਦੋਂ ਅਜਿਹੇ ਹਾਲਾਤ ਵੇਖਦੇ ਆ। ਤਾਂ ਇਸ ਵਿਚਕਾਰ ਦੇਖਣਾ ਹੋਏਗਾ ਕਿ ਪੁਲਿਸ ਵੀ ਹੁਣ ਇਸ ਤੇ ਕੀ ਕਾਰਵਾਈ ਕਰਦੀ ਹੈ। ਇਸ ਮਾਮਲੇ ਤੇ ਮੇਰੇ ਸਹਿਯੋਗੀ ਭੁਪਿੰਦਰ ਬੱਬਰ ਸਾਡੇ ਨਾਲ ਜੁੜ ਚੁੱਕੇ ਨੇ। ਭੁਪਿੰਦਰ, ਕੀ ਜਾਣਕਾਰੀ ਸਾਹਮਣੇ ਆਈ ਹੈ? ਬੜਾ ਰਿਹਾਇਸ਼ੀ ਇਲਾਕਾ ਦੱਸਿਆ ਜਾਂਦਾ ਖਰੜ ਦਾ ਹੈ, ਜਿੱਥੇ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ ਜਸਮੀਤ, ਫਿਲਹਾਲ ਖਰੜ ਦੇ ਅਧੀਨ ਪੈਂਦੇ ਇੱਕ ਮੰਦਿਰ ਦੇ ਕੋਲ ਇਹ ਜਿਹੜੀ ਵਾਰਦਾਤ ਅੰਜਾਮ ਦਿੱਤਾ ਗਿਆ। ਇੱਕ ਲੇਡੀ ਜਿਹੜੀ ਕਿ ਦੋ ਬੱਚਿਆਂ ਨੂੰ, ਇੱਕ ਗੁਆਂਢੀ ਦੇ ਬੱਚੇ ਤੇ ਇੱਕ ਆਪਣੇ ਬੱਚੇ ਨੂੰ ਲੈ ਕੇ ਆਉਂਦੀ ਹੈ। ਜਦੋਂ ਘਰ ਦੇ ਕੋਲੇ ਗੁਆਂਢੀਆਂ ਦੇ ਬੱਚੇ ਨੂੰ ਉਤਾਰਦੀ ਹੈ ਤੇ ਦੋ ਸਨੈਚਰ ਜਿਹੜੇ ਕਿ ਸਕੂਲ ਦੇ ਵਿੱਚੋਂ ਹੀ ਉਹਦਾ ਪਿੱਛਾ ਕਰਦੇ ਆ ਰਹੇ ਸੀਗੇ, ਤੇ ਉਸ ਤੋਂ ਬਾਅਦ ਜਦੋਂ ਇੱਕ ਬੱਚੇ ਨੂੰ ਉਤਾਰਦੀ ਹੈ ਤਾਂ ਸਕੂਟਰ ਉਹਦਾ ਐਕਟਿਵਾ ਖੜਾ ਕਰਦਾ ਹੈ, ਸਨੈਚਰ ਹੈ ਮੋਟਰਸਾਈਕਲ ਤੋਂ ਉੱਤਰ ਕੇ ਪਿੱਛੇ ਉਹਦੇ ਜਾਂਦਾ ਹੈ ਪੈਦਲ। ਜਦੋਂ ਇੱਕੋ ਦਮ ਲੇਡੀਜ਼ ਖੜੀ, ਉਹਦੀ ਚੈਨ ਸਨੈਚ ਕਰਕੇ ਉਹਦੇ ਮੌਕੇ ਤੋਂ ਦੋਨੇ ਫਰਾਰ ਹੋ ਜਾਂਦੇ ਆ। ਉਹਦੇ ਵਿੱਚੋਂ ਜਿਹੜੀ ਇੱਕ ਲੇਡੀ ਉਹਦਾ ਪਿੱਛਾ ਵੀ ਕਰਦੀ ਹੈ ਤਕਰੀਬਨ ਅੱਧਾ ਕਿਲੋਮੀਟਰ ਪਿੱਛੇ ਭੱਜਦੀ ਹੈ, ਲੇਕਿਨ ਉਹ ਸਨੈਚਰ ਮੌਕੇ ਤੋਂ ਫਰਾਰ ਹੋਣ ਕਾਮਯਾਬ ਹੋ ਗਏ ਜੀ।
ਤੇ ਭੁਪਿੰਦਰ, ਜੇਕਰ ਗੱਲ ਕਰੀਏ ਇਸ ਮਾਮਲੇ ਵਿੱਚ ਕੋਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ? ਪੁਲਿਸ ਦਾ ਕੀ ਕਹਿਣਾ ਹੈ ਕਿ ਮੁਲਜ਼ਮਾਂ ਦੀ ਪਛਾਣ ਹੋ ਪਾਈ ਹੈ? ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਜਦੋਂ ਲੇਡੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਜਿਹੜੀ ਮੇਰੇ ਚੈਨ ਪਾਈ ਹੋਈ ਸੀ ਉਹ ਟੁੱਟ ਕੇ ਨੀਚੇ ਗਿਰ ਗਈ, ਇਸ ਕਰਕੇ ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਦਿੱਤੀ। ਪਰ ਫਿਲਹਾਲ ਇਹ ਹੈ ਵੀ ਪੁਲਿਸ ਨੂੰ ਅਗਰ ਸ਼ਿਕਾਇਤ, ਪੁਲਿਸ ਕਰ ਕੀ ਰਹੀ ਹੈ? ਆਏ ਦਿਨ ਹੀ ਜਿਹੜੇ ਸਨੈਚਰਾਂ ਦੇ ਹੌਸਲੇ ਬੁਲੰਦ ਹੋ ਰਹੇ ਹੈ, ਚੋਰਾਂ ਦੇ ਹੌਸਲੇ ਬੁਲੰਦ ਹੋ ਰਹੇ ਹੈ, ਪੁਲਿਸ ਦਾ ਕੋਈ ਨਾਕਾ ਨਹੀਂ। ਵਾਰੀ ਵਾਰੀ ਇਲਾਕਾ ਨਿਵਾਸੀਆਂ ਵੱਲੋਂ ਇਹ ਕਿਹਾ ਵੀ ਗਿਆ ਕਿ ਪੁਲਿਸ ਦੀ ਨਾਕਾਬੰਦੀ ਹੋਣੀ ਚਾਹੀਦੀ ਹੈ ਜਾਂ ਪੀਸੀਆਰ ਹੈ ਜਿਹੜੀ ਕੋਈ ਗਲੀਆਂ ਦੇ ਵਿੱਚ ਗੇੜੇ ਮਾਰੇ, ਲੇਕਿਨ ਕੋਈ ਵੀ ਪੁਲਿਸ ਅਧਿਕਾਰੀ ਤਾਂ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਦੇ ਨਾਲ ਪੁੱਛਗਿੱਛ ਕਰਨ ਆਉਂਦਾ। ਫਿਲਹਾਲ ਇਹ ਹੈ ਜਾਂਚ ਸੀਸੀਟੀਵੀ ਕੈਮਰੇ ਦੇ ਰੱਖ ਕੇ ਬਹਿ ਜਾਂਦੇ ਆ। ਜੀ।
ਜੀ ਭੁਪਿੰਦਰ, ਜਾਣਕਾਰੀ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਸਹਿਯੋਗੀ ਜੋ ਦੱਸ ਰਹੇ ਸਨ ਕਿ ਕਿਵੇਂ ਜਿਹੜਾ ਪੁਲਿਸ ਕੋਲ ਵੀ ਲਗਾਤਾਰ ਲੋਕ ਪਹੁੰਚ ਕਰ ਰਹੇ ਨੇ, ਡਿਮਾਂਡ ਕਰ ਰਹੇ ਨੇ ਕਿ ਕਿਸੇ ਤਰੀਕੇ ਜਿਹੜੀ ਹੈ ਤੁਸੀਂ ਜਾਂ ਤਾਂ ਇੱਥੇ ਜਿਹੜੀ ਹੈ ਸਿਕਿਉਰਿਟੀ ਵਧਾਓ, ਇੱਥੇ ਸੁਰੱਖਿਆ ਕਰਮੀਆਂ ਨੂੰ ਤਾਇਨਾਤ ਕਰੋ ਤਾਂ ਜੋ ਅਜਿਹੇ ਮਾਮਲੇ ਸਾਹਮਣੇ ਨਾ ਆਉਣ। ਫਿਲਹਾਲ ਤਾਂ ਦੱਸ ਦੇ ਕਿ ਖਰੜ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਬਹੁਤ ਵੱਡੀ ਆਬਾਦੀ ਵੱਸਦੀ ਹੈ, ਪਰ ਉੱਥੇ ਹੀ ਜਿਹੜੇ ਲੁਟੇਰਿਆਂ ਦੇ, ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੈ ਤੇ ਪੁਲਿਸ ਇਸ ਮਾਮਲੇ 'ਚ ਹੁਣ ਕੀ ਕਾਰਵਾਈ ਕਰੇਗੀ, ਇਹ ਆਉਣ ਵਾਲੇ ਸਮੇਂ ਨਾਲ ਪਤਾ ਲੱਗੇਗਾ।